ਇਸ ਵੇਲੇ ਦੀ ਵੱਡੀ ਖਬਰ ਦੱਸ ਦਿੰਦੇ ਹਾਂ ਤੁਹਾਨੂੰ, ਬਾਲੀਵੁੱਡ ਇੰਡਸਟਰੀ ਦੇ ਵਿੱਚ ਜਿਹੜੀ ਹੈ ਸੋਗ ਦੀ ਲਹਿਰ ਜਿਹੜੀ ਹੈ ਛਾਈ ਹੋਈ ਹੈ। ਅਦਾਕਾਰ ਜਿਹੜੇ ਧਰਮਿੰਦਰ ਨੇ, ਉਹ ਅੱਜ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। ਸਵੇਰੇ ਅੱਜ ਉਹਨਾਂ ਨੇ ਅੰਤਿਮ ਸਾਹ ਲਏ। ਹਸਪਤਾਲ ਦੇ ਵਿੱਚ ਪਿਛਲੇ ਦਿਨੀ ਜਿਹੜੇ ਇਲਾਜ ਚੱਲ ਰਿਹਾ ਸੀਗਾ। ਪਿਛਲੇ ਦਿਨਾਂ ਵਿੱਚ ਇਹ ਚਰਚਾ ਵੀ ਪਹਿਲਾਂ ਵੀ ਹੋਈਆਂ ਸੀਗੀਆਂ ਕਿ ਝੂਠੀਆਂ ਜਿਹੜੀਆਂ ਖਬਰਾਂ ਵੀ ਫੈਲੀਆਂ ਸੀਗੀਆਂ ਕਿ ਅਦਾਕਾਰ ਧਰਮਿੰਦਰ ਸਿੰਘ ਨਹੀਂ ਰਹੇ। ਇਹ ਅੱਜ ਇਹ ਕੌੜਾ ਸੱਚ ਹੈ। ਅੱਜ ਪੂਰੇ ਪੰਜਾਬ ਦੇ ਵਿੱਚ, ਬਾਲੀਵੁੱਡ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ। ਇਸ ਵੇਲੇ ਦੀ ਵੱਡੀ ਖਬਰ ਦੱਸ ਦਿੰਦੇ ਹਾਂ ਤੁਹਾਨੂੰ, ਬਾਲੀਵੁੱਡ ਇੰਡਸਟਰੀ ਦੇ ਵਿੱਚ ਜਿਹੜੀ ਹੈ ਸੋਗ ਦੀ ਲਹਿਰ ਜਿਹੜੀ ਹੈ ਛਾਈ ਹੋਈ ਹੈ। ਅਦਾਕਾਰ ਜਿਹੜੇ ਧਰਮਿੰਦਰ ਨੇ, ਉਹ ਅੱਜ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। ਸਵੇਰੇ ਅੱਜ ਉਹਨਾਂ ਨੇ ਅੰਤਿਮ ਸਾਹ ਲਏ। ਹਸਪਤਾਲ ਦੇ ਵਿੱਚ ਪਿਛਲੇ ਦਿਨੀ ਜਿਹੜੇ ਇਲਾਜ ਚੱਲ ਰਿਹਾ ਸੀਗਾ। ਤੁਹਾਨੂੰ ਦੱਸ ਦੇ ਦੁਬਾਰਾ ਕਿ ਅਦਾਕਾਰ ਜਿਹੜੇ ਧਰਮਿੰਦਰ ਸੀਗੇ, ਜਿਨ੍ਹਾਂ ਨੂੰ ਹੀ-ਮੈਨ ਕਹਿ ਕੇ ਬੁਲਾਇਆ ਜਾਂਦਾ ਸੀਗਾ, ਉਹ ਅੱਜ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਪਿਛਲੇ ਦਿਨੀ ਜਿਹੜੇ ਲੰਬੇ ਸਮੇਂ ਤੋਂ ਸੀਗੇ ਜਿਹੜੇ ਉਹ ਹਸਪਤਾਲ ਦੇ ਵਿੱਚ ਦਾਖਲ ਸਨ। ਪਿਛਲੇ ਦਿਨਾਂ ਵਿੱਚ ਇਹ ਚਰਚਾ ਵੀ ਪਹਿਲਾਂ ਵੀ ਹੋਈਆਂ ਸੀਗੀਆਂ ਕਿ ਝੂਠੀਆਂ ਜਿਹੜੀਆਂ ਖਬਰਾਂ ਵੀ ਫੈਲੀਆਂ ਸੀਗੀਆਂ ਕਿ ਅਦਾਕਾਰ ਧਰਮਿੰਦਰ ਸਿੰਘ ਨਹੀਂ ਰਹੇ। ਸੋ ਅੱਜ ਜਿਹੜੀ ਹੈ ਅਸਲੀਅਤ, ਅੱਜ ਦੀ ਸੱਚਾਈ ਹੈ, ਇਹ ਅੱਜ ਇਹ ਕੌੜਾ ਸੱਚ ਹੈ। ਅੱਜ ਪੂਰੇ ਪੰਜਾਬ ਦੇ ਵਿੱਚ, ਬਾਲੀਵੁੱਡ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ ਕਿ ਜਿਹੜੇ ਅਦਾਕਾਰ ਧਰਮਿੰਦਰ ਨੇ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਦੇ ਦਿਨ ਹੀ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਮੁੰਬਈ ਵਿਖੇ ਕੀਤਾ ਜਾਵੇਗਾ। ਜੋ ਬਾਲੀਵੁੱਡ ਦੀਆਂ ਮਹਾਨ ਹਸਤੀਆਂ ਨੇ, ਪੁਰਾਣੇ ਜਿਹੜੇ ਐਕਟਰ ਨੇ, ਬਾਲੀਵੁੱਡ ਦੇ ਸਿੰਗਰ ਵੀ ਉੱਥੇ ਅੱਜ ਜਿਹੜੇ ਅੰਤਿਮ ਸੰਸਕਾਰ ਤੇ ਪਹੁੰਚਣਗੇ। ਅੱਜ ਜਿਹੜੀ ਸ਼ੋਭਾ ਯਾਤਰਾ, ਜਿਹੜੀ ਅੰਤਿਮ ਯਾਤਰਾ ਜਿਹੜੀ, ਮਾਫ ਕਰਨਾ, ਅੰਤਿਮ ਯਾਤਰਾ ਜਿਹੜੀ ਉਹਨਾਂ ਦੀ ਕੱਢੀ ਜਾਵੇਗੀ ਤੇ ਉਸ ਤੋਂ ਬਾਅਦ ਜਿਹੜਾ ਅੰਤਿਮ ਯਾਤਰਾ ਤੋਂ ਬਾਅਦ ਜਿਹੜਾ ਉਹਨਾਂ ਦੇ ਪੰਜ ਤੱਤਾਂ 'ਚ ਵਿਲੀਨ ਜਿਹੜੇ ਧਰਮਿੰਦਰ ਹੋਣਗੇ। ਪਿਛਲੇ ਦਿਨ ਜਿਹੜੀ ਅਫਵਾਹ ਫੈਲੀ ਸੀਗੀ, ਤੋਂ ਅੱਜ ਜਿਹੜੀ ਇਹ ਸੱਚਾਈ ਹੈ, ਕੌੜਾ ਸੱਚ ਹੈ ਕਿ ਅਦਾਕਾਰ ਧਰਮਿੰਦਰ ਸਿੰਘ ਨਹੀਂ ਰਹੇ। ਇਸ ਵੇਲੇ ਦੀ ਵੱਡੀ ਖਬਰ ਦੱਸ ਦਿੰਦੇ ਹਾਂ ਤੁਹਾਨੂੰ, ਬਾਲੀਵੁੱਡ ਇੰਡਸਟਰੀ ਦੇ ਵਿੱਚ ਜਿਹੜੀ ਹੈ ਸੋਗ ਦੀ ਲਹਿਰ ਜਿਹੜੀ ਹੈ ਛਾਈ ਹੋਈ ਹੈ। ਅਦਾਕਾਰ ਜਿਹੜੇ ਧਰਮਿੰਦਰ ਨੇ, ਉਹ ਅੱਜ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। ਸਵੇਰੇ ਅੱਜ ਉਹਨਾਂ ਨੇ ਅੰਤਿਮ ਸਾਹ ਲਏ। ਹਸਪਤਾਲ ਦੇ ਵਿੱਚ ਪਿਛਲੇ ਦਿਨੀ ਜਿਹੜੇ ਇਲਾਜ ਚੱਲ ਰਿਹਾ ਸੀਗਾ। ਤੁਹਾਨੂੰ ਦੱਸ ਦੇ ਦੁਬਾਰਾ ਕਿ ਅਦਾਕਾਰ ਜਿਹੜੇ ਧਰਮਿੰਦਰ ਸੀਗੇ, ਜਿਨ੍ਹਾਂ ਨੂੰ ਹੀ-ਮੈਨ ਕਹਿ ਕੇ ਬੁਲਾਇਆ ਜਾਂਦਾ ਸੀਗਾ, ਉਹ ਅੱਜ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਪਿਛਲੇ ਦਿਨੀ ਜਿਹੜੇ ਲੰਬੇ ਸਮੇਂ ਤੋਂ ਸੀਗੇ ਜਿਹੜੇ ਉਹ ਹਸਪਤਾਲ ਦੇ ਵਿੱਚ ਦਾਖਲ ਸਨ। ਪਿਛਲੇ ਦਿਨਾਂ ਵਿੱਚ ਇਹ ਚਰਚਾ ਵੀ ਪਹਿਲਾਂ ਵੀ ਹੋਈਆਂ ਸੀਗੀਆਂ ਕਿ ਝੂਠੀਆਂ ਜਿਹੜੀਆਂ ਖਬਰਾਂ ਵੀ ਫੈਲੀਆਂ ਸੀਗੀਆਂ ਕਿ ਅਦਾਕਾਰ ਧਰਮਿੰਦਰ ਸਿੰਘ ਨਹੀਂ ਰਹੇ। ਸੋ ਅੱਜ ਜਿਹੜੀ ਹੈ ਅਸਲੀਅਤ, ਅੱਜ ਦੀ ਸੱਚਾਈ ਹੈ, ਇਹ ਅੱਜ ਇਹ ਕੌੜਾ ਸੱਚ ਹੈ। ਅੱਜ ਪੂਰੇ ਪੰਜਾਬ ਦੇ ਵਿੱਚ, ਬਾਲੀਵੁੱਡ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ ਕਿ ਜਿਹੜੇ ਅਦਾਕਾਰ ਧਰਮਿੰਦਰ ਨੇ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਦੇ ਦਿਨ ਹੀ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਮੁੰਬਈ ਵਿਖੇ ਕੀਤਾ ਜਾਵੇਗਾ। ਜੋ ਬਾਲੀਵੁੱਡ ਦੀਆਂ ਮਹਾਨ ਹਸਤੀਆਂ ਨੇ, ਪੁਰਾਣੇ ਜਿਹੜੇ ਐਕਟਰ ਨੇ, ਬਾਲੀਵੁੱਡ ਦੇ ਸਿੰਗਰ ਵੀ ਉੱਥੇ ਅੱਜ ਜਿਹੜੇ ਅੰਤਿਮ ਸੰਸਕਾਰ ਤੇ ਪਹੁੰਚਣਗੇ। ਅੱਜ ਜਿਹੜੀ ਸ਼ੋਭਾ ਯਾਤਰਾ, ਜਿਹੜੀ ਅੰਤਿਮ ਯਾਤਰਾ ਜਿਹੜੀ, ਮਾਫ ਕਰਨਾ, ਅੰਤਿਮ ਯਾਤਰਾ ਜਿਹੜੀ ਉਹਨਾਂ ਦੀ ਕੱਢੀ ਜਾਵੇਗੀ ਤੇ ਉਸ ਤੋਂ ਬਾਅਦ ਜਿਹੜਾ ਅੰਤਿਮ ਯਾਤਰਾ ਤੋਂ ਬਾਅਦ ਜਿਹੜਾ ਉਹਨਾਂ ਦੇ ਪੰਚ ਤੱਤਾਂ 'ਚ ਵਿਲੀਨ ਜਿਹੜੇ ਧਰਮਿੰਦਰ ਹੋਣਗੇ। ਪਿਛਲੇ ਦਿਨ ਜਿਹੜੀ ਅਫਵਾਹ ਫੈਲੀ ਸੀਗੀ, ਤੋਂ ਅੱਜ ਜਿਹੜੀ ਇਹ ਸੱਚਾਈ ਹੈ, ਕੌੜਾ ਸੱਚ ਹੈ ਕਿ ਅਦਾਕਾਰ ਧਰਮਿੰਦਰ ਸਿੰਘ ਨਹੀਂ ਰਹੇ।